ਸਭ ਤੋਂ ਪਹਿਲਾਂ ਤਾਂ ਮੇਰਾ ਪਲਾਨ ਹੀ ਬਾਹਰ ਜਾਣ ਦਾ ਸੀਗਾ।
ਅੱਛਾ।
ਪਰ ਮੈਨੂੰ ਘਰਦਿਆਂ ਨੇ IELTS ਜੋਗੇ ਵੀ ਪੈਸੇ ਭੇਜੇ ਸੀ, ਪਰ ਉਹ ਕਹਿੰਦੇ ਬਾਹਰ ਆਪਾਂ ਤੈਨੂੰ ਭੇਜਾਂਗੇ ਕਿਵੇਂ, ਕਰਜ਼ਾ ਚੱਕਾਂਗੇ, ਕਰਜ਼ਾ ਮੁੜੇਗਾ ਕਿ ਨਹੀਂ।
ਹੂੰ।
ਮੇਰੇ ਪਾਪਾ ਬਹੁਤ ਟੈਨਸ਼ਨ 'ਚ ਰਹਿੰਦੇ ਸੀਗੇ।
ਅੱਛਾ।
ਫਿਰ ਮੈਂ ਬਿਨਾਂ ਘਰਦਿਆਂ ਨੂੰ ਦੱਸੇ IELTS ਦਾ ਬ੍ਰਾਂਡ ਡ੍ਰੌਪ ਕਰਕੇ ਨਾ, ਜਿਹੜੇ ਮੈਨੂੰ ਘਰਦਿਆਂ ਨੇ ਸਤਾਰਾਂ ਹਜ਼ਾਰ ਪੇਪਰ ਲਈ ਦਿੱਤੇ ਸੀ, ਉਹ ਮੈਂ ਅੱਧੇ ਆਪਣੇ ਵੱਲੋਂ ਇਕੱਠੇ ਕਰੇ, ਅੱਧੇ ਘਰਦਿਆਂ ਦੇ, ਉਹ ਮੈਂ ਕਾਰਟ ਤੇ ਲਾਏ।
ਬੰਦਾ ਕਹਿੰਦਾ ਯਾਰ ਮੈਂ ਇੱਥੋਂ ਪੜ੍ਹਿਆ ਹਨਾ, ਤੇ ਮੈਂ ਇੱਥੇ ਯੂਨੀਵਰਸਿਟੀ ਦੇ ਨੇੜੇ ਹੀ ਇੱਕ ਛੋਟੀ ਜਿਹੀ ਰੇਹੜੀ ਲਾਵਾਂ।
ਜਦੋਂ ਮੈਂ L L B second year 'ਚ ਸੀਗਾ ਨਾ, ਉਦੋਂ ਤੋਂ ਹੀ ਸੋਚਦਾ ਸੀਗਾ। ਫਿਰ ਮੈਂ ਕਿਹਾ ਨਾਲ ਦੇ ਕੀ ਕਹਿਣਗੇ, ਉਹ ਇਹ ਚੀਜ਼ਾਂ ਨੂੰ ਮੈਂ ਪਿੱਛੇ ਛੱਡਤਾ, ਕਿਉਂਕਿ ਬਾਹਰ ਮੇਰੇ ਕਾਫੀ ਯਾਰ ਦੋਸਤ ਨੇ, ਉੱਥੇ ਭਾਂਡੇ ਵੀ ਮਾਂਜਦੇ ਆਪਾਂ, ਹੋਰ ਕਿੰਨੇ ਹੀ ਗੋਰਿਆਂ ਦੀਆਂ ਸੇਵਾ ਵੀ ਕਰਦੇ ਆ ਹੈਨਾ, ਕਿੰਨਾ ਕੁਝ ਕਰਦੇ ਆ। ਤੇ ਮੈਨੂੰ ਇਹ ਵੀ ਲੱਗਦਾ ਹੈ ਹਰ ਇੱਕ ਨੌਜਵਾਨ ਇੱਥੇ ਕੰਮ ਕਰਨਾ ਚਾਹੁੰਦਾ, ਸੁਸਾਇਟੀ ਨਹੀਂ ਕੁਝ ਕਰਨ ਦਿੰਦੀ, ਸੁਸਾਇਟੀ ਉਹਨੂੰ ਪਿੱਛੇ ਨੂੰ ਖਿੱਚ ਲੈਂਦੀ ਹੈ, ਜਿਹਦੇ ਕਰਕੇ ਉਹ ਹਿੰਮਤ ਹੀ ਨਹੀਂ ਕਰ ਪਾਉਂਦਾ, ਫਿਰ ਉਹ ਬਾਹਰ ਜਾ ਕੇ ਸਾਰੇ ਕੰਮ ਕਰਦਾ ਉਹ। ਤੇ ਮੈਂ ਆਪਣੇ ਵਰਗੇ ਜਿਹੜੇ ਨੌਜਵਾਨ ਹੈ, ਚਾਹੁੰਦਾ ਸੀਗਾ ਮੈਂ ਕਿ ਜੇ ਮੈਂ ਇਹ ਕੰਮ ਕਰ ਰਿਹਾ ਤਾਂ ਨੌਜਵਾਨ ਵੀ ਜਿਹੜਾ ਕੋਈ ਐਮ ਏ ਪੋਲੀਟੀਕਲ ਸਾਇੰਸ ਕਰ ਰਿਹਾ ਹੈ, ਲਾਅ ਵੀ ਕਰ ਰਿਹਾ, ਬੀ ਏ ਵੀ ਕਰ ਰਿਹਾ, ਉਹ ਪੜ੍ਹ ਲਿਖ ਕੇ ਸ਼ਰਮ ਨਾ ਕਰੇ ਇਸ ਕੰਮ ਪੱਖੋਂ। ਇਸ ਪਿੱਛੇ ਮੈਂ ਆਪਣਾ ਨਾਮ Advocate Singh ਰੱਖਿਆ, ਕਿਉਂਕਿ ਮੈਂ ਲਾਅ ਦੀ ਪੜ੍ਹਾਈ ਕਰੀ ਹੋਈ ਹੈ। ਛੋਟਾ ਮੋਟਾ ਕੰਮ ਨਹੀਂ ਹੁੰਦਾ ਕੋਈ, ਛੋਟੀ ਮੋਟੀ ਸਾਡੀ ਸੋਚ ਹੈ।
ਹਰਮਨ ਨੇ ਇਹ ਰੁਜ਼ਗਾਰ ਇੱਥੇ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਨੌਜਵਾਨ ਇੱਦਾਂ ਰੁਜ਼ਗਾਰ ਪੰਜਾਬ ਦੇ ਵਿੱਚ ਹੀ ਲੱਭ ਰਹੇ ਆ। ਉਵੇਂ ਆਪਾਂ ਹਰਮਨ ਦੀ ਕਹਾਣੀ ਵੀ ਇਸੇ ਕਰਕੇ ਲੈ ਕੇ ਆਏ ਆ ਕਿ ਮਿਹਨਤ ਕਿਤੇ ਵੀ ਕਰੋ, ਉਹਦਾ ਫਲ ਜ਼ਰੂਰ ਮਿਲਦਾ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਬੜੇ ਆਪਣੇ ਜੀਵਨ ਦੇ ਵਿੱਚ ਤੇਜ਼ੀ, ਜਲਦਬਾਜ਼ੀ, ਰੌਲੇ ਰੱਪੇ ਵਿੱਚ ਦੀ ਲੰਘਦੇ ਹੋ, ਤਾਂ ਇਸ ਰੌਲੇ ਰੱਪੇ ਦੇ ਵਿੱਚ ਕੁਝ ਕਹਾਣੀਆਂ ਬੜੀਆਂ ਖੂਬਸੂਰਤ ਹੁੰਦੀਆਂ ਨੇ, ਜਿਹੜੀਆਂ ਅਸੀਂ ਕਈ ਵਾਰੀ ਦੇਖਦੇ ਨਹੀਂ। ਉਹ ਕਹਾਣੀਆਂ ਨੂੰ ਦੇਖਦੇ ਹੋਏ ਉਹਨਾਂ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਦਾ। ਅੱਜ ਇਸ ਰੌਲੇ ਰੱਪੇ ਦੇ ਵਿੱਚ ਇੱਕ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ। ਇਹ ਕਹਾਣੀ ਆ ਨੌਜਵਾਨ ਹਰਮਨ ਦੀ, ਜਿਹੜਾ ਯੂਨੀਵਰਸਿਟੀ ਦੇ ਵਿੱਚੋਂ ਪੜ੍ਹਿਆ, ਉਸਨੇ ਲਾਅ ਕੀਤਾ ਹੋਇਆ ਤੇ ਲਾਅ ਦੇ ਨਾਲ ਨਾਲ ਇੱਕ ਛੋਟੀ ਜਿਹੀ food ਕਾਰਟ ਚਲਾਉਂਦਾ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਰਮਨ ਸਾਡੇ ਨਾਲ ਆ ਤੇ ਰਾਤ ਦੇ ਸਾਢੇ ਬਾਰਾਂ ਹੋ ਚੁੱਕੇ ਆ, ਬਾਈ ਹੁਣੀ ਫ੍ਰੀ ਹੋਇਆ। ਇੰਨੀ ਜ਼ਿਆਦਾ ਮਿਹਨਤ ਕਰਦਾ ਕਿ ਇਹਦਾ ਟਾਈਮ ਆ ਜਿਹੜਾ ਰਾਤ ਨੂੰ ਸਾਢੇ ਬਾਰਾਂ ਵਜੇ ਫ੍ਰੀ ਹੋ ਕੇ ਲੱਗਾ। ਆਪਾਂ ਗੱਲਬਾਤ ਕਰਦੇ ਆ। ਬਾਈ ਹਰਮਨ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜਦੋਂ ਅਰਬਨ ਸਟੇਟ ਵੱਲ ਨੂੰ ਜਾਂਦੇ ਆ ਤਾਂ ਇੱਕ ਪਾਸੇ ਬੜੀਆਂ ਲਾਈਟਾਂ, ਬੜੀ ਚਮਕ ਦਮਕ ਭਰੀ ਜ਼ਿੰਦਗੀ ਆ, ਜਿੱਥੇ ਵੱਡੀਆਂ ਵੱਡੀਆਂ ਗੱਡੀਆਂ ਖੜਦੀਆਂ ਨੇ ਤੇ ਮਹਿੰਗੇ ਮਹਿੰਗੇ ਆਰਡਰ ਹੁੰਦੇ ਨੇ ਸਾਰੀਆਂ ਚੀਜ਼ਾਂ ਦੇ। ਉਹਦੇ ਨਾਲ ਥੋੜੀ ਦੂਰੀ ਤੇ ਹੀ ਤੁਹਾਡੀ ਛੋਟੀ ਜਿਹੀ food ਕਾਰਟ ਆ। ਬਈ ਕਿਵੇਂ ਆਈਡੀਆ ਆਇਆ ਵੀ ਲਾਅ ਦੀ ਪੜ੍ਹਾਈ ਤਾਂ ਕੀਤੀ ਆ, ਨਾਲੇ ਵੀ ਸ਼ੁਰੂ ਕਰ ਲਈਏ? ਕਿਉਂਕਿ ਇਹਦੇ ਵਿੱਚ ਨਾ ਜਦੋਂ ਅਸੀਂ ਗਏ ਉੱਥੇ, ਸਾਨੂੰ ਇਹ ਲੱਗਿਆ ਜਾਂ ਤਾਂ ਬੰਦੇ ਦਾ ਬਹੁਤ ਜ਼ਿਆਦਾ ਸ਼ੌਂਕ ਆ ਜਾਂ ਬਹੁਤ ਵੱਡੀ ਮਜਬੂਰੀ ਆ। ਕੀ ਲੱਗਦਾ, ਸ਼ੌਂਕ ਆ, ਮਜਬੂਰੀ ਆ ਜਾਂ ਕੀ ਆ?
ਵੀਰੇ ਦੋਨੇ ਚੀਜ਼ਾਂ ਨੇ। Food ਬਣਾਉਣ ਦਾ ਸ਼ੌਂਕ ਪਹਿਲਾਂ ਬਹੁਤ ਨਹੀਂ ਸੀਗਾ, ਪਰ ਆਂਦਾ ਜ਼ਰੂਰ ਸੀ ਬਣਾਉਣਾ। ਫਿਰ ਬਣਾਉਂਦੇ ਬਣਾਉਂਦੇ ਸ਼ੌਂਕ ਵੀ ਪੈਦਾ ਹੋ ਗਿਆ, ਕਿਉਂਕਿ ਆਪਣੇ ਕੰਮ 'ਚ ਸ਼ੌਂਕ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਉਹਦੇ ਬਿਨਾਂ ਕੰਮ ਹੁੰਦਾ ਨਹੀਂ। ਤੇ ਨਾਲ ਮਜਬੂਰੀ ਵੀ ਸੀਗੀ, ਕਿਉਂਕਿ ਪੜਨ ਵੇਲੇ ਤਾਂ ਘਰਦਿਆਂ ਦੇ ਪੈਸੇ ਲਾਏ, ਪਰ ਜਦੋਂ ਆਪ ਕਮਾਉਣੇ ਨੇ ਉਦੋਂ ਫਿਰ ਹਰ ਇੱਕ ਚੀਜ਼ ਔਖੀ ਲੱਗਦੀ ਹੈ। ਪਰ food ਦਾ ਕੰਮ ਆਉਂਦਾ ਸੀਗਾ, ਇਸ ਲਈ ਮੈਂ food ਦਾ ਕੰਮ ਸਟਾਰਟ ਕਰਿਆ।
ਅੱਛਾ, food ਦਾ ਕੰਮ ਵੀਰੇ ਆਉਂਦਾ ਕਿਵੇਂ ਸੀਗਾ? ਵੀ ਕਦੋਂ ਸਿੱਖਿਆ ਸੀਗਾ ਇਹਦੇ ਬਾਰੇ ਕੁਛ ਨਾ ਕੁਛ food ਦੇ ਬਾਰੇ?
ਹਾਂਜੀ ਵੀਰੇ, ਸਿੱਖਿਆ ਵੀ ਸੀਗਾ, ਬਾਕੀ ਘਰ ਵੀ ਗੇੜਾ ਲਾਉਂਦਾ ਰਹਿਣਾ, ਜਿਵੇਂ ਭੈਣ ਵੀ ਮੇਰੀ ਸਾਰਾ ਕੁਝ ਬਣਾ ਲੈਂਦੀ ਹੈ ਤੇ ਸਬਵੇ ਵੀ ਕੰਮ ਕਰਿਆ ਹੋਇਆ ਮੈਂ।
ਅੱਛਾ।
ਜਿਸ ਕਰਕੇ food ਲਾਈਨ ਬਾਰੇ ਮੈਨੂੰ ਨੌਲੇਜ ਸੀਗੀ।
ਹੂੰ।
ਤੇ ਸਬਵੇ ਹੋ ਗਿਆ, ਰੈਪਸ ਹੋ ਗਏ, ਬਰਗਰਸ ਹੋ ਗਏ, ਜੋ ਵੀ ਮੈਂ ਆਪਣੇ ਕਾਰਟ ਤੇ ਸੈੱਲ ਕਰਦਾ, ਉਹ ਮੈਨੂੰ ਪਹਿਲਾਂ ਤੋਂ ਹੀ ਬਣਾਉਣਾ ਆਉਂਦਾ ਸੀ।
ਹੂੰ। ਬਾਈ, ਜਦੋਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੁੰਦੇ ਆ ਤਾਂ ਅਕਸਰ ਹੀ ਜ਼ਿੰਦਗੀ ਇੱਥੋਂ ਦੀ ਵੀ ਹੈ ਜਿਹੜੀ ਉਹ ਚਮਕ ਚਮਕ ਦਮਕ ਨਾਲ ਜੁੜ ਜਾਂਦੀ ਆ। ਬੰਦਾ ਕਹਿੰਦਾ ਯਾਰ ਮੈਂ ਇੱਥੋਂ ਪੜ੍ਹਿਆ ਹਨਾ, ਤੇ ਮੈਂ ਇੱਥੇ ਯੂਨੀਵਰਸਿਟੀ ਦੇ ਨੇੜੇ ਹੀ ਇੱਕ ਛੋਟੀ ਜਿਹੀ ਰੇਹੜੀ ਲਾਵਾਂ, ਉਹ ਚੰਗਾ ਜਿਹਾ ਨਹੀਂ ਲੱਗਦਾ। ਤੁਹਾਨੂੰ ਕਦੇ ਇਹ ਤਾਂ ਨਹੀਂ ਫੀਲ ਹੋਇਆ ਵੀ ਨਹੀਂ ਇਹ ਮੈਨੂੰ ਕਰਨਾ ਨਹੀਂ ਚਾਹੀਦਾ, ਮੈਂ ਕੁਝ ਹੋਰ ਦੇਖਾਂ ਜਾਂ ਕੱਲੇ ਲਾਅ ਵੱਲ ਹੀ ਜਾਵਾਂ, ਉਹਦੀ ਟ੍ਰੇਨਿੰਗ ਲਵਾਂ, ਉਧਰ ਹੀ ਜਾਵਾਂ?
ਬਾਈ, ਸਟਾਰਟਿੰਗ ਦੇ ਵਿੱਚ ਤਾਂ ਕਾਫੀ ਕੁਝ ਹੋਇਆ ਸੀਗਾ ਫੀਲ, ਕਿਉਂਕਿ ਇਹ ਮੈਂ ਆਈਡੀਆ ਜਦੋਂ ਮੈਂ ਐਲਐਲਬੀ ਸੈਕੰਡ ਈਅਰ 'ਚ ਸੀਗਾ ਨਾ, ਉਦੋਂ ਤੋਂ ਹੀ ਸੋਚਦਾ ਸੀਗਾ।
ਹੂੰ।
ਫਿਰ ਮੈਂ ਕਿਹਾ ਨਾਲ ਦੇ ਕੀ ਕਹਿਣਗੇ, ਉਹ ਇਹ ਚੀਜ਼ਾਂ ਨੂੰ ਮੈਂ ਪਿੱਛੇ ਛੱਡਤਾ, ਕਿਉਂਕਿ ਬਾਹਰ ਮੇਰੇ ਕਾਫੀ ਯਾਰ ਦੋਸਤ ਨੇ, ਤੁਹਾਡੇ ਵੀ ਸਾਰਿਆਂ ਦੇ ਹੀ ਅੱਜ ਕੱਲ੍ਹ ਹੈਗੇ ਨੇ, ਕੈਨੇਡਾ ਚੱਲ ਜਾਓ ਜਾਂ ਆਸਟ੍ਰੇਲੀਆ, ਉੱਥੇ ਭਾਂਡੇ ਵੀ ਮਾਂਜਦੇ ਆਪਾਂ, ਹੋਰ ਕਿੰਨੇ ਹੀ ਗੋਰਿਆਂ ਦੀਆਂ ਸੇਵਾ ਵੀ ਕਰਦੇ ਆ, ਹੈਨਾ, ਕਿੰਨਾ ਕੁਝ ਕਰਦੇ ਆ, ਪਰ ਆਪਣੇ ਪੰਜਾਬ 'ਚ ਕਰਕੇ ਰਾਜੀ ਨਹੀਂ।
ਹੂੰ।
ਤੇ ਮੈਨੂੰ ਇਹ ਵੀ ਲੱਗਦਾ ਹੈ ਹਰ ਇੱਕ ਨੌਜਵਾਨ ਇੱਥੇ ਕੰਮ ਕਰਨਾ ਚਾਹੁੰਦਾ, ਸੁਸਾਇਟੀ ਨਹੀਂ ਕੁਝ ਕਰਨ ਦਿੰਦੀ, ਸੁਸਾਇਟੀ ਉਹਨੂੰ ਪਿੱਛੇ ਨੂੰ ਖਿੱਚ ਲੈਂਦੀ ਹੈ, ਜਿਹਦੇ ਕਰਕੇ ਉਹ ਹਿੰਮਤ ਹੀ ਨਹੀਂ ਕਰ ਪਾਉਂਦਾ, ਫਿਰ ਉਹ ਬਾਹਰ ਜਾ ਕੇ ਸਾਰੇ ਕੰਮ ਕਰਦਾ ਉਹ।
ਹੂੰ, ਜਾਣੀ ਇੱਥੇ ਦਿੱਕਤ ਹੈ ਸੁਸਾਇਟੀ। ਤੁਹਾਨੂੰ ਕਦੇ ਆਈ ਹੈ ਥੋੜੀ ਬਹੁਤੀ, ਤੁਹਾਨੂੰ ਲੱਗਿਆ ਵੀ ਹਾਂ ਥੋੜੀ ਬਹੁਤੀ ਮੈਨੂੰ ਵੀ ਫੇਸ ਕਰਨ ਨੂੰ ਪੈ ਪੈ ਰਹੀ ਹੈ ਇਹ?
ਵੀਰੇ, ਹਾਲੇ ਵੀ ਫੇਸ ਕਰ ਰਿਹਾ, ਸ਼ਾਇਦ ਅੱਗੇ ਵੀ ਕਰਦਾ ਰਵਾਂ ਜਿੰਨਾ ਟਾਈਮ, ਤੇ ਇਹ ਤਾਂ ਚਲੋ ਜ਼ਿੰਦਗੀ ਹੈ। ਬਸ ਮੈਂ ਇੰਨਾ ਕਹਿਣਾ ਕਿ ਰੱਬ ਸ਼ਕਤੀ ਦੇਵੇ ਫੇਸ ਕਰਨ ਦੀ, ਹੋਰ ਕੁਝ ਨਹੀਂ।
ਫਿਰ ਬਾਈ ਰਾਤ ਦੇ ਜਿਵੇਂ ਹੁਣ ਸਾਢੇ ਬਾਰਾਂ ਹੋ ਗਏ ਆ, ਤੁਸੀਂ ਸਾਰੀ ਦਿਹਾੜੀ ਕੰਮ ਕੀਤਾ, ਥੋੜਾ ਟਾਈਮ ਰੈਸਟ ਹੋਇਆ, ਸਵੇਰੇ ਕਿੰਨੇ ਵਜੇ ਉੱਠਦੇ ਹੋ ਫਿਰ?
ਵੀਰੇ, ਹਾਲੇ ਤਾਂ ਸਾਢੇ ਬਾਰਾਂ ਹੋਏ ਨੇ, ਹਾਲੇ ਤਾਂ ਮੈਂ ਰਾਤ ਨੂੰ ਡਿਨਰ ਕਰਨਾ, ਹਾਲੇ ਕਰਿਆ ਨਹੀਂਗਾ।
ਹਾਂ।
ਤੇ ਕਰਦੇ ਕਰਾਉਂਦੇ ਸੌਂਦੇ ਸੌਂਦੇ ਮੈਨੂੰ ਡੇਢ ਦੋ ਵੱਜ ਜਾਂਦੇ ਨੇ, ਫਿਰ ਸਵੇਰੇ ਦਸ ਸਾਢੇ ਦਸ ਉੱਠ ਜਾਂਦਾ ਮੈਂ। ਨੀਂਦ ਤਾਂ ਮੈਂ ਕੋਸ਼ਿਸ਼ ਕਰਦਾ ਪ੍ਰੋਪਰ ਲੈ ਲਾਂ, ਅੱਖ ਵੀ ਨਹੀਂ ਖੁੱਲਦੀ, ਕਈ ਵਾਰੀ ਅੱਠ ਨੌ ਵਜੇ ਅੱਖ ਖੁੱਲਦੀ ਹੈ। ਫਿਰ ਸਵੇਰੇ ਹੋਰ ਵੀ ਕੰਮ ਹੁੰਦੇ ਨੇ, ਬੈਟਰੀ ਚਾਰਜ ਲਗਾਉਣੀ ਹੁੰਦੀ ਹੈ ਸ਼ਾਮ ਨੂੰ, ਕਿਉਂਕਿ ਲਾਈਟਸ ਚਾਹੀਦੀ ਹੁੰਦੀਆਂ ਨੇ ਕਾਰਟ ਤੇ, ਤਾਂ ਉਹ ਵੀ ਉੱਠ ਕੇ ਲਾਉਣੀ ਪੈਂਦੀ ਹੈ। ਮਤਲਬ ਨੀਂਦ ਵਿੱਚ ਵੀ ਸੁਪਨੇ ਕਾਰਟਸ ਦੀਆਂ ਚੀਜ਼ਾਂ ਹੀ ਆਉਂਦੀ ਰਹਿੰਦੀ ਹੈ, ਹਲੇ ਤਾਂ ਇਹ ਚੀਜ਼ਾਂ ਨੇ।
ਹੂੰ। ਜਾਣੀ ਤੁਹਾਡਾ ਇੱਕ ਤਰ੍ਹਾਂ ਦਾ ਜਨੂਨ ਵੀ ਬਹੁਤ ਵੱਡੇ ਲੈਵਲ ਤੇ ਆ ਹਨਾ, ਉਹਦੇ ਸੁਪਨਿਆਂ ਦੇ ਵਿੱਚ ਵੀ ਤੁਹਾਨੂੰ ਆਉਂਦਾ ਰਹਿੰਦਾ, ਇਹ ਜਨੂਨ ਦੀ ਗੱਲ ਵੀ ਆ।
ਵੀਰੇ, ਉਹ ਬਸ ਇਸ ਕਰਕੇ ਹੈ ਕਿਉਂਕਿ ਮੇਰੀ ਮਜਬੂਰੀ ਸੀਗੀ, ਤੇ ਮੈਂ ਸਭ ਤੋਂ ਵੱਡੀ ਮਜਬੂਰੀ ਫਾਈਨੈਂਸ਼ੀਅਲੀ ਤੌਰ ਤੇ ਸੀਗੀ। ਹੁਣ ਫਾਦਰ ਸਾਹਿਬ ਹੈ ਮੇਰੇ, ਉਹਨਾਂ ਦੀ ਪ੍ਰਾਈਵੇਟ ਨੌਕਰੀ ਹੈ, ਕਿੰਨੀ ਕੁ ਭੈਣ ਦੀ ਵੀ ਮੇਰੀ ਫੀਸ ਜਾਂਦੀ ਹੈ, ਉਹ ਕਿੰਨਾ ਕੁ ਅਫੋਰਡ ਕਰ ਲੈਣਗੇ।
ਹਾਂ।
ਹੁਣ ਮੈਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੇਰਾ ਪਲਾਨ ਹੀ ਬਾਹਰ ਜਾਣ ਦਾ ਸੀਗਾ।
ਅੱਛਾ।
ਪਰ ਮੈਨੂੰ ਘਰ ਦੇ ਨੇ IELTS ਜੋਗੇ ਵੀ ਪੈਸੇ ਭੇਜੇ ਸੀ, ਪਰ ਉਹ ਕਹਿੰਦੇ ਬਾਹਰ ਆਪਾਂ ਤੈਨੂੰ ਭੇਜਾਂਗੇ ਕਿਵੇਂ, ਕਰਜ਼ਾ ਚੱਕਾਂਗੇ, ਕਰਜ਼ਾ ਮੁੜੇਗਾ ਕਿ ਨਹੀਂ, ਮੇਰੇ ਪਾਪਾ ਬਹੁਤ ਟੈਨਸ਼ਨ 'ਚ ਰਹਿੰਦੇ ਸੀਗੇ।
ਅੱਛਾ।
ਫਿਰ ਮੈਂ ਬਿਨਾਂ ਘਰਦਿਆਂ ਨੂੰ ਦੱਸੇ IELTS ਦਾ ਬ੍ਰਾਂਡ ਡ੍ਰੌਪ ਕਰਕੇ ਨਾ, ਜਿਹੜੇ ਮੈਨੂੰ ਘਰਦਿਆਂ ਨੇ ਸਤਾਰਾਂ ਹਜ਼ਾਰ ਪੇਪਰ ਲਈ ਦਿੱਤੇ ਸੀ, ਉਹ ਮੈਂ ਅੱਧੇ ਆਪਣੇ ਵੱਲੋਂ ਇਕੱਠੇ ਕਰੇ, ਅੱਧੇ ਘਰਦਿਆਂ ਦੇ, ਉਹ ਮੈਂ ਕਾਰਟ ਤੇ ਲਾਏ।
ਅੱਛਾ, ਫਿਰ ਘਰਦਿਆਂ ਨੇ ਤਾਂ ਤੁਹਾਨੂੰ IELTS ਲਈ ਭੇਜੇ ਸੀ ਇਹ ਕਰਕੇ ਬਾਹਰ ਜਾਓ ਹਨਾ, ਤੇ ਤੁਸੀਂ ਇੱਥੇ ਹੀ ਕਾਰਟ ਚਲਾ ਲਈ ਹੈ, ਤੇ ਉਹਨਾਂ ਨੂੰ ਕਿਵੇਂ ਧੱਕਾ ਨਾ ਲੱਗੂਗਾ?
ਵੀਰੇ ਧੱਕਾ ਨਹੀਂ, ਉਹ ਤਾਂ ਸਗੋਂ ਹੁਣ ਖੁਸ਼ੀ ਨੇ।
ਹਾਂ।
ਕਿਉਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਦੱਸਿਆ ਨਹੀਂਗਾ, ਮਹੀਨੇ ਬਾਅਦ ਜਾ ਕੇ ਦੱਸਿਆ ਜਦੋਂ ਮੇਰਾ ਕੰਮ ਥੋੜਾ ਬਹੁਤਾ ਤੁਰਿਆ।
ਹਾਂ।
ਲਾ ਲਓ ਜਾਂ ਜਿਵੇਂ ਰੱਬ ਨੇ ਮਿਹਰ ਕਰੀ, ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਜਾ ਕੇ ਦੱਸਿਆ। ਇੱਕ ਮੈਂ ਪੰਜਾਬ 'ਚ ਵੀ ਰਹਿਣਾ ਚਾਹੁੰਦਾ ਸੀਗਾ, ਕਿਉਂਕਿ ਜਦੋਂ ਵੀ ਆਪਾਂ ਪੰਜਾਬ ਜਿੱਧਰ ਅਰਬਨ ਸਟੇਟ ਫੇਸ ਦੋ ਆਪਾਂ ਦੇਖਦੇ ਆ ਨਾ, ਇੱਕ ਸਭ ਤੋਂ ਤਰਾਸਦੀ ਦੀ ਗੱਲ ਮੈਨੂੰ ਇਹ ਲੱਗਦੀ ਹੈ, ਕਿਉਂਕਿ ਮੈਂ ਰੂਮ ਲੱਭ ਰਿਹਾ, ਰੈਂਟ ਤੇ ਲੱਭ ਰਿਹਾ ਮੈਂ ਨੇੜੇ ਤੇੜੇ ਜਿੱਥੇ ਕਾਰਟ ਕਢਾ ਸਕਾਂ।
ਹਾਂ। ਹੂੰ।
ਤੇ ਜਿਹੜੇ ਵੀ ਮੇਰੇ ਕੋਠੀਆਂ 'ਚ ਜਾਂਦਾ ਨਾ, ਨੱਬੇ ਪਰਸੈਂਟ ਕੋਠੀਆਂ 'ਚ ਆਪਣੇ ਪੰਜਾਬੀ ਹੈ ਹੀ ਨਹੀਂ।
ਅੱਛਾ।
ਕੋਠੀਆਂ ਬਣਾ ਲੀਆਂ, ਕੈਨੇਡਾ ਚਲੇ ਗਏ, ਆਸਟ੍ਰੇਲੀਆ ਚਲੇ ਗਏ।
ਬਿਲਕੁਲ।
ਪਿੱਛੋਂ ਨੇਪਾਲੀ ਭਰਾ ਲਾ ਲਓ, ਬਿਹਾਰੀ ਭਰਾ ਲਾ ਲਓ, ਹੈ ਤਾਂ ਉਹ ਵੀ ਆਪਣੇ ਭਰਾ ਨੇ, ਪਰ ਪਿੱਛੋਂ ਉਹ ਰਹਿੰਦੇ ਨੇ, ਉਹ ਕੋਠੀਆਂ ਦੀ ਰਾਖੀ ਕਰਦੇ ਨੇ, ਪਿੱਛੋਂ ਦੇਖਭਾਲ ਕਰਦੇ ਨੇ। ਉਧਰ ਕੋਈ ਪਰਿੰਦਾ ਨਹੀਂ ਪਰਖ ਕਰਦਾ ਹੈਗਾ, ਪੰਜਾਬੀ ਬੰਦਾ ਹੈਗਾ ਹੀ ਨਹੀਂ ਹੈਗਾ।
ਹੂੰ।
ਤਾਂ ਇਸ ਚੀਜ਼ ਦੀ ਬੜਾ ਦੁੱਖ ਲੱਗਦਾ ਵੀਰੇ।
ਮੈਨੂੰ ਵੀ ਇਹ ਲੱਗਦਾ ਕਿ ਪੰਜਾਬ ਦੀ ਧਰਤੀ ਜ਼ਰਖੇਜ਼ ਆ, ਪੰਜਾਬ ਦੀ ਧਰਤੀ ਹਲੇ ਇੰਨੀ ਬੰਜਰ ਨਹੀਂ ਹੋਈ ਕਿ ਇੱਥੋਂ ਅਸੀਂ ਭੱਜ ਜਾਈਏ, ਕਿਉਂਕਿ ਹੋਰ ਲੋਕ ਪੰਜਾਬ ਦੇ ਵਿੱਚ ਰੁਜ਼ਗਾਰ ਲੈਣ ਆਉਂਦੇ ਨੇ। ਤਾਂ ਜਿਵੇਂ ਹਰਮਨ ਨੇ ਹਰਮਨ ਨੇ ਇਹ ਰੁਜ਼ਗਾਰ ਇੱਥੇ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸਾਰੇ ਨੌਜਵਾਨ ਇੱਦਾਂ ਰੁਜ਼ਗਾਰ ਪੰਜਾਬ ਦੇ ਵਿੱਚ ਹੀ ਲੱਭ ਰਹੇ ਆ। ਉਵੇਂ ਆਪਾਂ ਹਰਮਨ ਦੀ ਕਹਾਣੀ ਵੀ ਇਸੇ ਕਰਕੇ ਲੈ ਕੇ ਆਏ ਆ ਕਿ ਮਿਹਨਤ ਕਿਤੇ ਵੀ ਕਰੋ ਉਹਦਾ ਫਲ ਜ਼ਰੂਰ ਮਿਲਦਾ। ਹੁਣ ਬਾਈ ਦੀਆਂ ਹੋਰ ਗੱਲਾਂ ਬਾਤਾਂ ਵੀ ਸੁਣਾਂਗੇ। ਬਾਈ ਫਿਰ ਜਦੋਂ ਤੁਸੀਂ ਲਾਅ ਤਾਂ ਕਰ ਲਿਆ, ਫਿਰ ਕੋਰਟ ਵੀ ਜਾਂਦੇ ਹੋ?
ਹਾਂਜੀ ਵੀਰੇ, ਕੋਰਟ ਰੈਗੂਲਰ ਤਾਂ ਨਹੀਂ ਜਾ ਪਾਉਂਦਾ, ਪਰ ਮੇਰੀ ਕੋਸ਼ਿਸ਼ ਰਹਿੰਦੀ, ਕਿਉਂਕਿ ਹੁਣ ਪਤਾ ਹੀ ਤੁਹਾਨੂੰ ਰਾਤ ਨੂੰ ਮੈਂ ਲੇਟ ਹੋ ਗਿਆ, ਫਿਰ ਸਵੇਰੇ ਦਸ ਵਜੇ ਜਾਣਾ। ਮੈਂ ਕੋਸ਼ਿਸ਼ ਕਰਦਾ ਮੰਡੇ, ਟਿਊਜ਼ਡੇ, ਵੈਨਸਡੇ, ਮਤਲਬ ਹੋਰ ਵੀ ਦਿਨ ਜਾਣ ਦੀ, ਪਰ ਮੈਂ ਵਿੱਚ ਜਾਣਾ ਰਹਿਣਾ ਹੈ ਕਿਉਂਕਿ ਮੈਂ ਉਧਰ ਦੀ ਵੀ ਨੌਲੇਜ ਮੈਨੂੰ ਮਿਲਦੀ ਰਹੇ।
ਹੂੰ।
ਹਾਂਜੀ।
ਕਿੰਨਾ ਕੁ ਰਿਸਪੌਂਸ ਮਿਲਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਇੱਥੇ ਚਲਾਉਂਦਿਆਂ ਨੂੰ ਇਹ ਆਪਣਾ?
ਵੀਰੇ ਮੈਨੂੰ ਅਪਰੋਕਸ ਦੋ ਮੰਥ ਕੰਪਲੀਟ ਹੋਣ ਵਾਲੇ ਨੇ ਹੁਣ।
ਅੱਛਾ।
ਤੇ ਹਾਂਜੀ ਵੀਰੇ।
ਕਿਵੇਂ ਦਾ ਰਿਸਪੌਂਸ ਹੈ ਫਿਰ ਆਪਣੇ ਲੋਕਾਂ ਦਾ?
ਵੀਰੇ ਰਿਸਪੌਂਸ ਵਧੀਆ ਦਿੱਤਾ, ਪੰਜਾਬੀਆਂ ਨੇ ਪਿਆਰ ਦਿੱਤਾ।
ਹਾਂ।
ਬਾਹਰੋਂ ਵੀ ਲੋਕਾਂ ਦੇ ਮੈਸੇਜ ਆਏ, ਮਤਲਬ ਉਹਨਾਂ ਕਾਫੀ ਪੇਰੈਂਟਸ ਨੇ ਵੀ ਸਪੋਰਟ ਦਿੱਤੀ ਜਿਨ੍ਹਾਂ ਦੇ ਬੱਚੇ ਬਾਹਰ ਨੇ।
ਹਾਂ।
ਉਹ ਵੀ ਕਹਿੰਦੇ ਕਹਿੰਦੇ ਤੂੰ ਪੰਜਾਬ ਵਿੱਚ ਕੰਮ ਕਰਦਾ, ਸਾਨੂੰ ਵਧੀਆ ਲੱਗਦਾ ਕਿ ਆਪਾਂ ਆਪਣੇ ਬੱਚੇ ਬਾਹਰ ਤੋਰੇ ਆ, ਉਹ ਵੀ ਪੰਜਾਬ ਵਿੱਚ ਕੰਮ ਕਰਦੇ।
ਸਭ ਤੋਂ ਵੱਡੀ ਸਪੋਰਟ ਫਿਰ ਤੁਹਾਨੂੰ ਕਿੰਨਾ ਦੀ ਮਿਲੀ ਜਿਹਦੇ ਕਰਕੇ ਤੁਸੀਂ ਤੁਹਾਨੂੰ ਲੱਗਦਾ ਵੀ ਹਾਂ ਮੈਂ ਯਾਰ ਇਹ food ਕਾਰਟ ਚਲਾ ਰਿਹਾ?
ਵੀਰੇ ਸਭ ਤੋਂ ਵੱਡੀ ਸਪੋਰਟ ਤਾਂ ਲੋਕਾਂ ਦੀ ਹੈ, ਕਿਉਂਕਿ ਜੇ ਕਸਟਮਰ ਮੇਰੇ ਕੋਲ ਆਣਗੇ ਤਾਂ ਹੀ ਮੈਂ food ਕਾਰਟ ਚਲਾ ਪਾਊਂਗਾ।
ਹੂੰ।
ਜੇ ਕਸਟਮਰ ਨਹੀਂ ਆਣਗੇ, ਮੇਨ ਮੇਰਾ ਕੰਮ ਹੈ ਟੇਸਟ ਦੇਣਾ ਤੇ ਕੁਆਲਿਟੀ ਦੇਣਾ, ਉਹ 'ਚ ਮੈਂ ਇੱਕ ਸੌ ਇੱਕ ਪਰਸੈਂਟ ਦੋ ਸੌ ਪਰਸੈਂਟ ਲਾ ਲਓ, ਮੈਂ ਆਪਣੇ ਵੱਲੋਂ ਪੂਰਾ ਦੇਣਾ। ਉਸ ਤੋਂ ਬਾਅਦ ਕਸਟਮਰ ਕਸਟਮਰ ਹੀ ਸਭ ਕੁਝ ਹੈ ਵੀਰੇ।
ਹੂੰ।
ਜੇ ਕਸਟਮਰ ਆਊਗਾ ਤਾਂ ਮੇਰਾ ਕੰਮ ਚੱਲੂਗਾ।
ਕਸਟਮਰ ਖੁਸ਼ ਹੁੰਦੇ ਨੇ ਫਿਰ ਤੁਹਾਡੇ ਕੰਮ ਤੋਂ ਵੀ ਹਾਂ ਵਧੀਆ ਯਾਰ, ਦੂਜੀ ਵਾਰ ਆਉਂਦੇ ਨੇ?
ਹਾਂਜੀ ਵੀਰੇ, ਕਸਟਮਰ ਆਉਂਦੇ ਨੇ ਦੂਜੀ ਵਾਰ, ਜਿਨ੍ਹਾਂ ਨੂੰ ਟੇਸਟ ਵਧੀਆ ਲੱਗਦਾ ਸਾਰੇ ਆਉਂਦੇ ਨੇ ਵੀਰੇ।
ਕੀ ਕੀ ਰੱਖਿਆ ਫਿਰ ਬਾਈ?
ਮੇਰੇ ਕੋਲ ਵੀਰੇ ਬਰਗਰਸ ਹੋ ਗਏ, ਰੈਪਸ ਹੋ ਗਏ, ਸੈਂਡਵਿਚ ਹੋ ਗਏ ਤੇ ਸਭ ਵੀਰੇ।
ਹੂੰ। ਅੱਛਾ, ਵੈਜ ਨਾਨ ਵੈਜ ਦੋਨੇ?
ਹਾਂਜੀ ਵੀਰੇ।
ਅੱਛਾ ਬਾਈ, ਲੋਕੇਸ਼ਨ ਥੋੜੀ ਜਿਹੀ ਆਪਾਂ ਪ੍ਰੋਪਰ ਦੇਖੀਏ, ਅਰਬਨ ਸਟੇਟ ਹੀ ਹੈ ਨਾ?
ਹਾਂਜੀ ਵੀਰੇ, ਅਰਬਨ ਏਸਟੇਟ ਫੇਜ਼ ਦੋ, ਪੁਲ ਦੇ ਥੱਲੇ।
ਓਕੇ।
ਹਾਂਜੀ ਵੀਰੇ।
ਜਿਵੇਂ ਅਸੀਂ ਜਾਂਦੇ ਆ ਨਾ ਦੂਰੋਂ ਹੀ, ਤਾਂ ਦੂਰੋਂ ਦਿਖਦਾ Advocate Singh, ਬੜਾ ਖਿੱਚਦਾ ਵੀ ਆ ਬੰਦੇ ਨੂੰ। ਤੁਹਾਨੂੰ ਕਿਵੇਂ ਆਈਡੀਆ ਹੈ ਵੀ Advocate Singh ਹੀ ਲਿਖੀਏ?
ਵੀਰੇ, Advocate Singh ਦੇ ਪਿੱਛੇ ਕਹਾਣੀ ਹੈ ਕਿ ਮੈਂ ਇੱਕ ਤਾਂ ਪੜ੍ਹਿਆ ਲਿਖਿਆ ਤੇ ਮੈਂ ਆਪਣੇ ਵਰਗੇ ਜਿਹੜੇ ਨੌਜਵਾਨ ਹੈ, ਚਾਹੁੰਦਾ ਸੀਗਾ ਮੈਂ ਕਿ ਜੇ ਮੈਂ ਇਹ ਕੰਮ ਕਰ ਰਿਹਾ ਤਾਂ ਨੌਜਵਾਨ ਵੀ ਜਿਹੜਾ ਕੋਈ ਐਮ ਏ ਪੋਲੀਟੀਕਲ ਸਾਇੰਸ ਕਰ ਰਿਹਾ ਹੈ, ਲਾਅ ਵੀ ਕਰ ਰਿਹਾ, ਬੀ ਏ ਵੀ ਕਰ ਰਿਹਾ, ਉਹ ਪੜ੍ਹ ਲਿਖ ਕੇ ਸ਼ਰਮ ਨਾ ਕਰੇ ਇਸ ਕੰਮ ਪੱਖੋਂ, ਤਾਂ ਕਿ ਉਹਨਾਂ ਨੂੰ ਵੀ ਇਹ ਮੈਸੇਜ ਆਵੇ ਕਿ ਜੇ ਮੈਂ ਐਜੂਕੇਟਿਡ ਹੋ ਕੇ ਕੰਮ ਕਰ ਸਕਦਾ ਤਾਂ ਉਹ ਵੀ ਇਹ ਕੰਮ ਕਰ ਸਕਦੇ ਨੇ।
ਹੂੰ ਹੂੰ
ਇਸ ਪਿੱਛੇ ਮੈਂ ਆਪਣਾ ਨਾਮ Advocate Singh ਰੱਖਿਆ ਕਿਉਂਕਿ ਮੈਂ ਲਾਅ ਦੀ ਪੜ੍ਹਾਈ ਕਰੀ ਹੋਈ ਹੈ।
ਹੂੰ
ਤਾਂ ਇਹ ਮੇਰਾ ਮਕਸਦ ਸੀਗਾ ਕਿ ਮੇਰਾ ਮੈਸੇਜ ਇਹ ਜਾਵੇ ਕਿ ਪੜ੍ਹੇ ਪੜ੍ਹ ਲਿਖ ਕੇ ਵੀ ਆਪਾਂ ਇਹ ਕੰਮ ਕਰ ਸਕਦੇ ਹਾਂ ਯਾਰ, ਕੋਈ ਸ਼ਰਮ ਛੋਟਾ ਮੋਟਾ ਕੰਮ ਨਹੀਂ ਹੁੰਦਾ ਕੋਈ, ਛੋਟੀ ਮੋਟੀ ਸਾਡੀ ਸੋਚ ਹੈ।
ਹੂੰ ਬਿਲਕੁਲ ਬਿਲਕੁਲ। ਹਾਂ, ਜਿਵੇਂ ਹੁਣ ਤੁਸੀਂ ਬੜੀ ਨਿਮਰਤਾ ਨਾਲ ਸਾਰਿਆਂ ਨੂੰ ਉੱਥੇ food ਦਿੰਦੇ ਹੋ ਹਨਾ, ਲੋਕ ਵੀ ਬੜੀ ਨਿਮਰਤਾ ਨਾਲ ਤੁਹਾਡੇ ਨਾਲ ਪੇਸ਼ ਆਉਂਦੇ ਨੇ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਤਾਂ ਮੈਨੂੰ ਲੱਗਦਾ ਕੋਈ ਕੰਮ ਦੇ ਵਿੱਚ ਸ਼ਰਮ ਵਾਲੀ ਗੱਲ ਤਾਂ ਹੈ ਨਹੀਂ ਗੀ ਹਨਾ?
ਬਿਲਕੁਲ ਵੀਰੇ।
ਕਿਉਂਕਿ ਕਿਤੇ ਵੀ ਜਾਂਦੇ ਆ, ਕੰਮ ਦਾ ਹੀ ਮੁੱਲ ਪੈਂਦਾ, ਚਾਹੇ ਬਾਹਰ ਚਲੇ ਜਾਓ, ਚਾਹੇ ਐਡਵੋਕੇਟ ਬਣ ਕੇ ਵੀ ਤੁਸੀਂ ਕਰੋਗੇ ਤਾਂ ਆਪਣਾ ਕੰਮ ਹੀ ਹੈ ਨਾ।
ਹੂੰ।
ਹੁਣ ਕੀ ਲੱਗਦਾ ਤੁਹਾਨੂੰ ਵੀ ਐਡਵੋਕੇਟ ਬਣੋਗੇ ਜਾਂ ਤੁਸੀਂ ਆਪਣੇ food ਜ਼ਰੀਏ ਲੋਕਾਂ ਨਾਲ ਕੰਟੈਕਟ ਕਰੋਗੇ, ਲੋਕਾਂ ਨਾਲ ਜੁੜੋਗੇ, ਇਸ ਨੂੰ ਆਪਣਾ ਪ੍ਰੋਫੈਸ਼ਨ ਬਣਾਓਗੇ?
ਵੀਰੇ, ਮੈਂ ਤੁਹਾਨੂੰ ਸੱਚੀ ਕਹਾਂ, ਜੋ ਇਨਸਾਨ ਮੈਂ ਹੁਣ ਸੋਚਿਆ ਕੁਝ ਹੋਰ ਸੀਗਾ, ਪੜ੍ਹਾਈ ਕੁਝ ਹੋਰ ਕਰੀ, ਹੈਨਾ, ਬਣਨਾ ਕੁਝ ਹੋਰ ਸੀਗਾ, ਨਿਕਲਿਆ।
ਹਾਂ। ਹਾਂ
ਮੈਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਸੀਗਾ ਕਿ ਮੈਂ food ਦਾ ਕੰਮ ਕਰੂੰਗਾ।
ਹਾਂ।
ਇੱਥੇ ਰਹਿ ਕੇ ਐਲਐਲਬੀ ਸੈਕੰਡ ਈਅਰ 'ਚ ਮੈਨੂੰ ਇਹ ਖਿਆਲ ਆਇਆ ਤਾਂ ਮੈਂ ਅੱਗੇ ਕੰਮ ਕਰਿਆ। ਅੱਗੇ ਦੀ ਪਲੈਨਿੰਗ ਤਾਂ ਬਾਈ ਉਹ ਪਰਮਾਤਮਾ ਜਾਣਦਾ ਹੈ। ਹੁਣ ਇਧਰੋਂ ਨਿਕਲਣ ਤੋਂ ਬਾਅਦ ਅਗਲੇ ਸਾਲ ਦਾ ਨਹੀਂ ਪਤਾ ਬਾਈ।
ਕਿਵੇਂ ਜ਼ਿੰਦਗੀ ਸੌਖੀ ਹੋ ਗਈ ਕੁਛ ਇਦਾਂ ਕੰਮ ਕਰਕੇ ਤੁਹਾਡੀ?
ਬਾਈ, ਜ਼ਿੰਦਗੀ ਦਾ ਸਟਰਗਲ ਵਿੱਚ ਹੀ ਹੈ ਵੀਰੇ, ਕਿਉਂਕਿ ਮੈਨੂੰ ਸੁਪਨੇ ਵੀ ਉਹ ਕੁਝ ਨਹੀਂ ਪਤਾ ਵੀਰੇ, ਸਾਰੀ ਜ਼ਿੰਦਗੀ ਹਲੇ ਤਾਂ ਸਟਰਗਲ 'ਚ ਹੀ ਲੰਘ ਰਹੀ, ਅੱਗੇ ਦਾ ਟਾਈਮ ਦਾ ਪਤਾ ਨਹੀਂ ਬਾਈ।
ਉਦਾਂ ਪਰ ਖੁਸ਼ ਹੋ ਆਪਣੀ ਜ਼ਿੰਦਗੀ ਤੋਂ?
ਬਾਈ ਖੁਸ਼ ਬਸ ਇਹ ਆ ਯਾਰ ਕਿ ਕਿਸੇ ਤੋਂ ਮਸ ਮੰਗਣਾ ਨਾ ਪਵੇ, ਬਸ ਇਹੀ ਰੱਬ ਤੋਂ ਮੈਂ ਚਾਹੁੰਦਾ, ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ, ਹੱਥ ਅੱਡਾਂ ਵੀ ਤਾਂ ਉਸ ਪਰਮਾਤਮਾ ਅੱਗੇ ਬਾਈ।
ਹੂੰ ਤਾਂ ਇਹ ਨੌਜਵਾਨ ਹਰਮਨ ਦੀ ਛੋਟੀ ਜਿਹੀ ਕਹਾਣੀ ਆ। ਇਹ ਛੋਟੀ ਜਿਹੀ ਕਹਾਣੀ ਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ। ਜਿਵੇਂ ਆਪਾਂ ਛੋਟੀਆਂ-ਛੋਟੀਆਂ ਤੰਗੀਆਂ ਤਰੁੱਸੀਆਂ ਆਉਂਦੀਆਂ, ਤੰਗ ਪਰੇਸ਼ਾਨ ਹੋ ਜਾਂਦੇ ਆ, ਨਿਰਾਸ਼ ਹੋ ਜਾਂਦੇ ਆ, ਤਾਂ ਮੈਨੂੰ ਲੱਗਦਾ ਨਿਰਾਸ਼ ਨਹੀਂ ਹੋਣਾ ਚਾਹੀਦਾ। ਕਈ ਵਾਰੀ ਸਾਡੇ ਹੱਲ ਸਾਡੇ ਕੋਲ ਹੀ ਪਏ ਹੁੰਦੇ, ਅਸੀਂ ਦੂਰ ਭੱਜਦੇ ਆ, ਲੱਭਦੇ ਆ ਕਿ ਸ਼ਾਇਦ ਸੰਤੁਸ਼ਟੀ ਉੱਥੇ ਹੋਵੇ, ਇੱਥੇ ਹੋਵੇ, ਤਾਂ ਸੰਤੁਸ਼ਟੀ ਸਾਡੇ ਪੈਰਾਂ 'ਚ ਹੀ ਪਈ ਹੁੰਦੀ ਆ। ਇਸ ਨੌਜਵਾਨ ਹਰਮਨ ਨੇ ਆਪਣੇ ਜਿਹੜਾ ਸ਼ੌਂਕ ਸੀ ਉਹਨੂੰ ਆਪਣਾ ਕਿੱਤਾ ਵੀ ਬਣਾਇਆ, ਆਪਣੀ ਸਟੱਡੀ ਵੀ ਤਨਦੇਹੀ ਨਾਲ ਕੀਤੀ। ਪਰ ਜਿਵੇਂ ਉਹ ਉਹਨਾਂ ਨੇ ਕਿਹਾ ਕਿ ਬਾਹਰ ਜਾਣ ਲਈ ਘਰਦਿਆਂ ਨੇ ਮੈਨੂੰ ਪੈਸੇ ਦਿੱਤੇ ਸੀਗੇ ਕਿ IELTS ਕਰਕੇ ਬਾਹਰ ਚੱਲ ਜਾ, ਪਰ ਉਹ ਬਾਹਰ ਨਹੀਂ ਗਿਆ। ਉਹਨੇ ਛੋਟੀ ਜਿਹੀ food ਕਾਰਟ ਇੱਥੇ ਚਲਾਈ ਆ। ਤੁਸੀਂ ਵੀ ਜਦੋਂ ਪਟਿਆਲੇ ਆਓ ਜਾਂ ਜਿਹੜੇ ਵੀ ਭਾਵੇਂ ਉਹ ਯੂਨੀਵਰਸਿਟੀ ਦੇ ਵਿਦਿਆਰਥੀ, ਟੀਚਰ ਸੁਣ ਰਹੇ ਆ ਇਸ ਵੀਡੀਓ ਨੂੰ, ਦੇਖ ਰਹੇ ਆ, ਜਦੋਂ ਵੀ ਅਰਬਨ ਸਟੇਟ ਜਾਓ, ਭਾਵੇਂ ਤੁਸੀਂ ਉਸ ਮਹਿੰਗੇ ਮਹਿੰਗੇ ਹੋਟਲਾਂ 'ਚ ਖਾਣਾ ਖਾਂਦੇ ਹੋਵੋ, ਪਰ Advocate Singh ਨਾਮ ਦੀ ਜਿਹੜੀ food ਕਾਰਟ ਆ ਉੱਥੇ ਜ਼ਰੂਰ ਜਾਇਓ। ਛੋਟੀ ਜੀ food ਕਾਰਟ, ਅਸੀਂ ਵੀ ਖਾਧਾ ਉੱਥੋਂ ਖਾਣਾ, ਬਹੁਤ ਅੱਛਾ ਲੱਗਿਆ ਤੇ ਤੁਸੀਂ ਵੀ ਉਮੀਦ ਕਰਦਾ ਜਾਓਗੇ। ਜੁੜੇ ਰਹੋ ਦੁਨੀਆ ਦੇ ਨਾਲ।